ਉਹਦੀ ਇੱਕ ਲੜਕੀ ਨਾਲ ਗੱਲਬਾਤ ਸੀਗੀ ਤੇ ਕੱਲ ਉਹਨੂੰ ਮਿਲ ਕੇ ਆਇਆ ਤੇ ਉਸ ਤੋਂ ਬਾਅਦ ਆ ਕੇ ਉਹਨੇ ਕਰਿਆ ਕਿ ਉੱਪਰ ਆਪਣੇ ਰੂਮ ਚ ਲਿਆ ਗਿਆ ਤੇ ਅੰਦਰ ਫਾਹਲ ਆ ਲਿਆ ਉਹਦੇ ਜਿਹਨੇ ਮੁੰਡਾ ਮਾਰਿਆ ਜਿੱਤੇ ਚੈਟਿੰਗ ਹੋਈ ਜਿਹਨੇ ਚੈਟਿੰਗ ਹੋਈ ਮੁੰਡਾ ਮਾਰਿਆ ਉਹਨੇ ਕਿਹਾ ਜੰਪਿੰਗ ਕਰ ਐਸਾ ਤੈਨੂੰ ਕਿਹਾ ਉਹਨੂੰ ਚੈਟਿੰਗ ਦਿੱਤੀ ਸਾਰੀ ਆਪਾਂ ਉਹ ਚੈਟਿੰਗ ਕੀਤੀ ਉਹਨੇ ਜੋ ਵੀ ਕੀਤਾ ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਕਰਦੇ ਬੇ ਕਿਉਂ ਨਹੀਂ ਕਰਦੇ ਬੇ ਕਾਰਵਾਈ ਤੁਸੀਂ ਪੈਸੇ ਖਾਦੇ ਹੋ ਜਪਨ ਕੇ ਦੇਖਿਆ ਤਾਂ ਉਹ ਲਟਕ ਰਿਹਾ ਸੀਗਾ ਪੱਖੇ ਨਾਲ ਤੇ ਉਹਦਾ ਮੋਬਾਈਲ ਕੋਲੇ ਥੱਲੇ ਗਿਰਿਆ ਪਿਆ ਸੀਗਾ ਮੋਬਾਈਲ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਦੀ ਲੜਕੀ ਨਾਲ ਚੈਟਿੰਗ ਹੋਈ ਹੋਈ ਸੀਗੀ ਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ ਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ ਇਹ ਕਾਲੂ ਕੁੜੀ ਦੇ ਘਰ ਕੋਈ ਨਿੱਕੀ ਗੱਲਬਾਤ ਹੋ ਜਾਂਦੀ ਤੁਸੀਂ ਇਹਦਾ ਮਤਲਬ ਮੁੰਡਿਆਂ ਦਾ ਸਾਰਾ ਟੱਬਰ ਚੱਕ ਲੈਣਾ ਸੀ ਅੱਜ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਹੈ ਇਹ ੱਤਕਾ ਨਹੀਂ ਚੱਲਣ ਦੇਣਾ ਸੀ ਉਹਦਾ ਦੇਖੋ ਜੀ ਫਿਰ ਸੰਸਕਾਰ ਨਹੀਂ ਅਸੀਂ ਕਰਾਂਗੇ ਜਦ ਤਾਈ ਅਸੀਂ ਸਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤਦ ਤੱਕ ਅਸੀਂ ਬੋਡੀ ਸਿਵਲ ਹਸਪੀਟਲ ਨਹੀਂ ਲੈਣੀ ਠੀਕ ਹੈ ਜਿਹੜਾ ਸ਼ਰਿਆਮ ਟੱਕਾ ਜਿਹੜੀ ਪੁਲਿਸ ਕਰਦੀ ਪਈ ਆ ਅਸੀਂ ਉਹਦੇ ਖਿਲਾਫ ਹੈ ਜੀ ਮੁੰਡਾ ਮੇਰਾ ਮਰ ਗਿਆ ਨਾ ਮੇਰਾ ਮੁੰਡਾ ਮਰਿਆ ਤੇ ਮੇਰੇ ਤੇ ਪਰਚਾ ਪਾ ਰਹੇ 200 302 ਦਾ ਹੈ ਨਾ ਐਸਓ ਨੇ ਹਾਂ ਜੀ ਸਾਡਾ ਲੜਕਾ 17 ਸਾਲ ਲਗਭਗ ਉਹਦੀ ਉਮਰ ਸੀਗੀ ਜੀ 17 ਸਾਲ ਤੇ ਉਹਦੀ ਇੱਕ ਲੜਕੀ ਨਾਲ ਗੱਲਬਾਤ ਸੀਗੀ ਤੇ ਕੱਲ ਉਹਨੂੰ ਮਿਲ ਕੇ ਆਇਆ ਤੇ ਉਸ ਤੋਂ ਬਾਅਦ ਆ ਕੇ ਉਹਨੇ ਘਰ ਆ ਕੇ ਉੱਪਰ ਆਪਣੇ ਰੂਮ ਚ ਲਿਆ ਗਿਆ ਤੇ ਅੰਦਰ ਫਾਹਲ ਆ ਲਿਆ ਉਹਦੀ ਦਾਦੀ ਘਰੇ ਕੱਲੀ ਸੀਗੀ ਉਹਨੇ ਦਰਵਾਜਾ ਦੁਜਾ ਖੜਕਾਇਆ ਤੇ ਬਾਕੀ ਫੋਨ ਕੀਤੇ ਵੀ ਦਾਦਾ ਬਾਪੂ ਪਤਾ ਨਹੀਂ ਦਰਵਾਜਾ ਨਹੀਂ ਖੋਲ ਰਿਹਾ ਤੇ ਦਰਵਾਜਾ ਪਨ ਕੇ ਦੇਖਿਆ ਤਾਂ ਉਹ ਲਟਕ ਰਿਹਾ ਸੀਗਾ ਪੱਖੇ ਨਾਲ ਤੇ ਉਹਦਾ ਮੋਬਾਈਲ ਕੋਲੇ ਥੱਲੇ ਗਿਰਿਆ ਪਿਆ ਸੀਗਾ ਮੋਬਾਈਲ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਦੀ ਲੜਕੀ ਨਾਲ ਚੈਟਿੰਗ ਹੋਈ ਹੋਈ ਸੀਗੀ ਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ ਉਦੀ ਵਨ ਟਾਈਮ ਵਾਲੀ ਜਿਹੜੀ ਪਿਕ ਵੀ ਆਈ ਹੋਈ ਸੀਗੀ ਉਹਦੇ ਵਿੱਚ ਤੇ ਉਹ ਖਤਮ ਹੋ ਚੁੱਕਿਆ ਸੀ ਫਿਰ ਪੁਲਿਸ ਆ ਕੇ ਉਹਨੂੰ ਸਿਵਲ ਹਸਪਤਾਲ ਲੈ ਗਈ ਤੇ ਅਸੀਂ ਅੱਜ ਸਵੇਰ ਦੇ ਪੁਲਿਸ ਕੋਲੇ ਬਸਤੀ ਦੇ ਥਾਣੇ ਦੇ ਵਿੱਚ ਖੜੇ ਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਨੂੰ ਟਾਲ ਮਟੋਲ ਕਰੀ ਜਾਂਦੇ ਸਾਡੇ ਤੇ ਦਬਾਅ ਪਾ ਰਹੇ ਸੀਗੇ ਵੀ 174 ਦੀ ਕਾਰਵਾਈ ਦੀ ਕਹਿੰਦੇ ਅਸੀਂ ਡੀ ਡੀ ਆਰ ਕੱਟਦੀ ਵੀ ਉਹਦੇ ਮੁਤਾਬਕ ਤੁਸੀਂ ਉਹਨੂੰ ਲਿਆ ਕੇ ਸੰਸਕਾਰ ਕਰ ਦਿਓ ਤਕੀਲ ਮੰਗ ਕਰਦੇ ਹਾਂ ਕਿ ਅਸੀਂ ਤੁਹਾਨੂੰ ਲੱਗਦਾ ਕਿ ਕਿਸੇ ਨੇ ਉਹਨੂੰ ਕੰਪੈਲ ਕੀਤਾ ਹਾਂਜੀ ਉਹ ਲੜਕੀ ਨੇ ਕੰਪੈਲ ਕੀਤਾ ਜੀ ਸਾਰੀ ਚੈਟਿੰਗ ਪੁਲਿਸ ਨੂੰ ਦਿੱਤੀ ਆ ਬਾਅਦ ਚ ਲੜਕੀ ਨੇ 2 ਘੰਟੇ ਬਾਅਦ ਚੈਟਿੰਗ ਜਿਹੜੀ ਆ ਡਿਲੀਟ ਕਰ ਦਿੱਤੀ ਜਿਹੜੀ ਮੁੰਡੇ ਨੂੰ ਭੇਜੀ ਸੀ ਉਹਨੇ ਕੋਈ ਮੈਸੇਜ ਵਗੈਰਾ ਉਹਦੀ ਉਹਨੂੰ ਡਿਲੀਟ ਮਾਰਤਾ ਪਰ ਅਸੀਂ ਉਹਦਾ ਪਹਿਲਾਂ ਸਕਰੀਨ ਸ਼ਾਟ ਵਗੈਰਾ ਲੈ ਚੁੱਕੇ ਸੀਗੇ ਅਸੀਂ ਉਹ ਪੁਲਿਸ ਨੂੰ ਦਿਖਾਇਆ ਪਰ ਪੁਲਿਸ ਮੰਨਦੀ ਨਹੀਂ ਕਹਿੰਦੇ ਜਦੋਂ ਉਹਨੂੰ ਐਫਐਸਐਲ ਦੇ ਵਿੱਚ ਉਹਦੀ ਰਿਪੋਰਟ ਆਊਗੀ ਮੋਬਾਈਲ ਦੀ ਵੀ ਫੇਰ ਅਸੀਂ ਪਰਚਾ ਦਰਜ ਕਰਾਂਗੇ 15-20 ਦਿਨਾਂ ਤੱਕ ਸਾਡੀ ਲੜਕੇ ਦੇ ਮੋਬਾਈਲ ਦੇ ਵਿੱਚ ਤੇ ਸਾਡੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਸਾਡਾ 17 ਸਾਲ ਦਾ ਬੱਚਾ ਪਤਾ ਪਹਿਲਾਂ ਜਿਹੜੇ ਬੱਚੇ ਦੀ ਮੁੰਡੀਆਂ ਨਾਲ ਗੱਲਬਾਤ ਸੀਗੀ ਸਾਨੂੰ ਥੋੜਾ ਮੋਟਾ ਪਤਾ ਸੀਗਾ ਜੀ ਇਹਨਾਂ ਨੇ ਪਤਾ ਸੀ ਹਾਂ ਥੋੜਾ ਪਤਾ ਸੀਗਾ ਵੀ ਇਹਨਾਂ ਦੀ ਗੱਲਬਾਤ ਹੈਗੀ ਪਰ ਉਹ ਇਹਨੇ ਕਦੇ ਵੀ ਕੋਈ ਇਹੋ ਜੀ ਨੌਬਤ ਨਹੀਂ ਆਈ ਸੀ ਨਾ ਉਹਨਾਂ ਨੇ ਕੋਈ ਵਿਆਹ ਦੀ ਡਿਮਾਂਡ ਕੀਤੀ ਜਾਂ ਵੀ ਕੋਈ ਹੋਰ ਇਸ ਤਰ੍ਹਾਂ ਦੀ ਨੌਬਤ ਨਹੀਂ ਸੀ ਲੜਕੇ ਨੂੰ ਸਮਝਾਇਆ ਵੀ ਕਾਕਾ ਬੱਚੇ ਇੰਨਾ ਕੰਮਾਂ ਚ ਨਹੀਂ ਪਈਦਾ ਇਹਦੇ ਰਿਜ਼ਲਟ ਮਾੜੇ ਆ ਤੇ ਪਤਾ ਹੀ ਦੇਰ ਬਾਅਦ ਲੱਗਿਆ ਪਰ ਕੋਈ ਲੜਾਈ ਝਗੜੇ ਵਾਲੀ ਜਾਂ ਕੋਈ ਇਹੋ ਜੀ ਕੰਪਲੀਟ ਨਹੀਂ ਸੀ ਉਹਦੀ ਇਸ ਮਾਮਲੇ ਦੇ ਵਿੱਚ ਮੰਗ ਕੀ ਕਰਦੇ ਆ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਪਰਚਾ ਦਰਜ ਕੀਤਾ ਜਾਵੇ ਸਾਨੂੰ ਇਨਸਾਫ ਚਾਹੀਦਾ ਬਸ ਸਾਡਾ ਬੱਚਾ ਗਿਆ ਪਰ ਸਾਡਾ ਘਰ ਬਰਬਾਦ ਹੋ ਗਿਆ ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਪੁਲਿਸ ਡਿਪਾਰਟਮੈਂਟ ਤੋਂ ਵੀ ਸੀਪੀ ਸਾਹਿਬ ਤੋਂ ਵੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜੋਦੇਵਾਲ ਕੌਣ ਜਿਹੜੀ ਆ ਉਹ ਸਾਨੂੰ ਇਨਸਾਫ ਨਹੀਂ ਦੇ ਰਹੀ ਰੋਹਿਤ ਸ਼ਰਮਾ ਉਹ ਬੇਟੇ ਦੀ ਡੈਥ ਹੋ ਗਈ ਮੇਰੇ ਦੀ ਉਹ ਕੁੜੀ ਨੇ ਜੋ ਵੀ ਕੀਤਾ ਪਤਾ ਹੀ ਹੈ ਸਭ ਨੂੰ ਪਤਾ ਕੀ ਮੰਗ ਕਰਦੇ ਕਿੰਨੇ ਸਾਲ ਦਾ ਬੇਟਾ ਸੀ ਤੁਹਾਡਾ 17 ਸਾਲ ਦਾ ਤੇ ਕਿੰਨੇ ਬੱਚੇ ਹੋ ਗਏ ਮੇਰੇ ਬੱਚੇ ਦੋ ਸੀ ਇੱਕ ਹੈਗਾ 10 ਸਾਲ ਦਾ ਇੱਕ ਇਹ ਵੀ 17 ਸਾਲ ਦਾ ਸੀ ਤਾਂ ਪਤਾ ਲੱਗਿਆ ਸੀ ਇਹ ਬੇਟੇ ਨੇ ਉਹਨਾਂ ਨਾਲ ਕੋਈ ਆਪੋ ਆਪਣੀ ਗੱਲਬਾਤ ਕੀਤੀ ਲੈ। ਇੰਨਾ ਕੁਛ ਨਹੀਂ ਸੀ ਬਸ ਪਤਾ ਸੀ ਠੀਕ ਹੋਣਾ ਬੱਚਿਆਂ ਦਾ ਹੁੰਦਾ ਹਰ ਇੱਕ ਬੰਦੇ ਦਾ ਹੁੰਦਾ। ਉਹਨੂੰ ਤੁਸੀਂ ਕੀ ਮੰਗ ਕਰਦੇ ਹੋ ਕਿ ਇਹਦੇ ਤੇ ਕਾਰ ਨਹੀਂ ਤੇ। ਕਾਰ ਵੀ ਉਹਨਾਂ ਦੇ ਜਿਹਨੇ ਮੁੰਡਾ ਮਾਰਿਆ। ਜਿੱਤੇ ਚੈਟਿੰਗ ਹੋਈ ਹੈ। ਜਿਹਨੇ ਚੈਟਿੰਗ ਹੋਈ ਮੁੰਡਾ ਮਾਰਿਆ ਉਹਨੇ ਕਿਹਾ ਜੰਪਿੰਗ ਕਰ। ਐਸਾ ਤੁਹਾਨੂੰ ਕਿਹਾ ਹੈ। ਉਹ ਚੈਟਿੰਗ ਦੁੱਤੀ ਸਾਰੀ ਆਪਾਂ। ਇਹ ਚੈਟਿੰਗ ਕੀਤੀ ਉਹਨੇ ਜੋ ਵੀ ਕੀਤਾ। ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਕਰਦੇ ਬੇ ਕਿਉਂ ਨਹੀਂ ਕਰਦੇ ਬੇ ਕਾਰਵਾਈ। ਤੁਸੀਂ ਪੈਸੇ ਖਾਦੇ ਆ ਇਹ ਕੱਲ ਨੂੰ ਕੁੜੀ ਦੇ ਘਰੋਂ ਕੋਈ ਕੁੜੀ ਦੇ ਘਰੋਂ ਜੇ ਕੁੜੀ ਦਾ ਮਰਦੰਦਾ ਕੋਈ ਕੁੜੀ ਮਰਦੰਦੀ ਤੇ ਸਾਡਾ ਸਾਰਾ ਖਾਣਾ ਚੱਕ ਲੈਣਾ ਹੁੰਣਾ ਇਸ ਟੰਮ ਇਹ ਟੱਕਾ ਸ਼ਰਿਆਮ ਹੈ ਤੁਸੀਂ ਟੱਕਾ ਸ਼ਰਿਆਮ ਹੈ ਜੇ ਕੱਲ ਨੂੰ ਕੁੜੀ ਦੇ ਘਰ ਕੋਈ ਨਿੱਕੀ ਗੱਲਬਾਤ ਹੋ ਜਾਂਦੀ ਤੁਸੀਂ ਇਹਦਾ ਮਤਲਬ ਮੁੰਡਿਆਂ ਦਾ ਸਾਰਾ ਟੱਬਰ ਚੱਕ ਲੈਣਾ ਸੀ ਅੱਜ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਹੈ ਇਹ ਟੱਕਾ ਨਹੀਂ ਚੱਲਣ ਦੇਣਾ ਅਸੀਂ ਅਸੀਂ ਇਸ ਟੱਕੇ ਦੇ ਖਿਲਾਫ ਆਂ ਔਰ ਅਸੀਂ ਹੱਲੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਆਂ ਕਿ ਸਾਡੇ ਜੋ ਬੰਦੀ ਕਾਰਵਾਈ ਸਾਡਾ ਜੋ ਪਰਚਾ ਦਰਜ ਬੰਦੀ ਕਾਰਵਾਈ ਉਹਦੇ ਦੇ ਕੀਤੀ ਜਾਵੇ ਜੇ ਤੁਹਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤੇ ਕੀ ਕਰਾਂਗੇ ਉਹ ਤਾਂ ਦੇਖੋ ਜੀ ਫਿਰ ਸੰਸਕਾਰ ਨਹੀਂ ਅਸੀਂ ਕਰਾਂਗੇ ਜਦ ਤਾਈਂ ਅਸੀਂ ਸਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤਦ ਤੱਕ ਅਸੀਂ ਬੋਡੀ ਸਿਵਲ ਹਸਪੀਟਲ ਨਹੀਂ ਲੈਣੀ ਠੀਕ ਹੈ ਜਿਹੜਾ ਸ਼ਰਿਆਮ ਟੱਕਾ ਜਿਹੜੀ ਪੁਲਿਸ ਕਰਦੀ ਪਈ ਆ ਅਸੀਂ ਉਹਦੇ ਖਿਲਾਫ ਆ ਜੀ ਜੋ ਮੁਲਾਜ਼ਮ ਸੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਕੀਤੀ ਬਹੁਤ ਕੀਤੀ ਹੈ ਜੀ ਉਹ ਤਾਂ ਉਲਟਾ ਸਾਨੂੰ ਕਹਿ ਰਿਹਾ 302 ਦਾ ਪਰਚਾ ਸੀ ਤੁਹਾਡੇ ਦਿਨੇ ਆ ਜੀ ਸਾਡੇ ਪਰਚਾ ਪਾ ਰਹੇ ਸੀ ਉਹ ਪ੍ਰੈਸ਼ਰ ਜੀ ਸਾਡੇ ਪਰਚਾ ਪਾ ਰਹੇ ਉਹ ਤਾਂ ਸਾਡੇ ਦੇ ਕਿਸ ਚੀਜ਼ ਦਾ ਇਹ ਦੇ ਬਾਰੇ ਨਹੀਂ ਪਤਾ ਜੀ ਉਹ ਸਾਡੂ ਕਹਤੇ ਅਸੀਂ ਤਾਂ ਤੁਹਾਡੇ ਦੇ ਕਾਰਵਾਈ ਕਰਦੇ ਜੀ ਇਹ ਕਾਰੇ ਹਾਸਤੇ ਜੀ ਮੁੰਡਾ ਸਾਡਾ ਮਰਿਆ ਪਰਚਾ ਸਾਡੇ ਦੇ ਪਾ ਰਹੇ ਹੋ ਹੈਨਾ ਮੁੰਡਾ ਮੇਰਾ ਮਰ ਗਿਆ ਨਾ ਮੇਰਾ ਮੁੰਡਾ ਮਰਿਆ ਤੇ ਮੇਰੇ ਦੇ ਪਰਚਾ ਪਾ ਰਹੇ 200 302 ਦਾ ਹੈਨਾ ਨੇ ਕਹੀ ਇਹ ਗੱਲ ਤੁਹਾਨੂੰ ਐਸਐਚਓ ਨੇ ਐਸਐਚਓ ਬਸ ਥੀ ਥਾਣੇ ਐਸਐਚਓ ਨੇ ਗੱਲ ਕਹੀ ਹੈ ਇਨਸਾਫ ਸਾਨੂੰ ਚਾਹੀਦਾ ਜੀ ਅਸੀਂ ਬੇਨਤੀ ਬਾਰ-ਬਾਰ ਹੱਲੇ ਵੀ ਹੱਥ ਜੋੜ ਕੇ ਅਸੀਂ ਤੁਹਾਡੇ ਪ੍ਰੈਸ ਰਾਹੀਂ ਅਸੀਂ ਸਾਰੀ মিডিਆ ਰਾਹੀਂ ਅਸੀਂ ਬੇਨਤੀ ਕਰਦੇ ਆ ਜੀ ਸਾਨੂੰ ਇਨਸਾਫ ਚਾਹੀਦਾ ਜੀ ਕੱਲ ਜੀ ਸਾਨੂੰ ਥਾਣੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਪਨਾਂ ਦਾ ਲੜਕਾ ਹੈ ਜਿਹੜਾ ਉਮਰ ਉਹਦੀ 17 ਸਾਲ ਹੈ ਜਿਨੇ ਆਪਣੀ ਜੀਵਨ ਲੀਲਾ ਨੂੰ ਕੱਲ ਸਮਾਪਤ ਕਰ ਲਿਆ ਸੀਗਾ ਜਿਸ ਦੇ ਸਬੰਧ ਦੇ ਵਿੱਚ ਅੱਜ ਉਹਨਾਂ ਦੇ ਫਾਦਰ ਵੱਲੋਂ ਬਿਆਨ ਦਿੱਤਾ ਗਿਆ ਜਿਨ੍ਹਾਂ ਦੇ ਬਿਆਨ ਦੇ ਆਧਾਰ ਤੇ ਅਸੀਂ 194 BNSC ਦੀ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ ਜਿਹੜਾ ਉਹਨਾਂ ਨੇ ਦੱਸਿਆ ਕਿ ਇਹਦੀ ਜਿਹੜੀ ਫਰੈਂਡਸ਼ਿਪ ਕਿਸੇ ਲੜਕੀ ਦੇ ਨਾਲ ਸੀ ਉਸ ਸਬੰਧੀ ਅਸੀਂ ਜਿਹੜਾ ਅਰਪਣ ਜਿਹਦੀ ਡੈਥ ਹੋ ਚੁੱਕੀ ਹੈ ਉਹਦਾ ਜਿਹੜਾ ਮੋਬਾਈਲ ਹੈ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਜਿਹਨੂੰ ਅਸੀਂ FSL ਭੇਜ ਕੇ ਉਹਦੇ ਵਿੱਚੋਂ ਜੋ ਵੀ ਮੈਸੇਜ ਡਿਲੀਟ ਕੀਤੇ ਨੇ ਉਸ ਤੋਂ ਬਾਅਦ ਜਿਹੜੀ ਰਿਪੋਰਟ ਆ ਜਾਂਦੀ ਹੈ ਬਣਦੀ ਕਾਨੂੰਨੀ ਕਾਰਵਾਈ ਦੇ ਵਿੱਚ ਲਿਆਵਾਂਗੇ